ਜਿੰਦ ਬਚਾ ਲਈਏ ਡੱਲੇਵਾਲ ਦੀ। ਲੋਕੋ ਆਓ ਹਾਅ ਦਾ ਮਾਰੀਏ ਨਾਅਰਾ, ਜਿੰਦ ਬਚਾ ਲਈਏ ਡੱਲੇਵਾਲ ਦੀ। ਇੱਕ ਵਾਰ ਪੰਜਾਬ ਇਕੱਠਾ ਹੋ ਕੇ ਸਾਰਾ, ਜਿੰਦ ਬਚਾ ਲਈਏ ਡੱਲੇਵਾਲ ਦੀ। ਇੱਕ ਵਾਰ ਪੰਜਾਬ ਇਕੱਠਾ ਹੋ ਕੇ ਸਾਰਾ, ਜਿੰਦ ਬਚਾ ਲਈਏ ਡੱਲੇਵਾਲ ਦੀ। ਲੋਕੋ ਆਓ ਹਾਅ ਦਾ ਮਾਰੀਏ ਨਾਅਰਾ, ਜਿੰਦ ਬਚਾ ਲਈਏ ਡੱਲੇਵਾਲ ਦੀ। ਉਹ ਆਪਣੇ ਨਿੱਜੀ ਹਿੱਤਾਂ ਲਈ ਨਹੀਂ, ਸਾਰਿਆਂ ਲਈ ਪਿਆ ਲੜਦਾ ਏ। ਅੱਜ ਉਹ ਆਵਾਜ਼ ਕਿਸਾਨਾਂ ਦੀ ਬਣ ਕੇ ਭੇਟ ਦਿੱਲੀ ਦੀ ਪਿਆ ਚੜ੍ਹਦਾ ਏ। ਜ਼ਰਾ ਬਹਿ ਕੇ ਸੱਜਣੋਂ ਸੋਚੋ, ਅੱਜ ਉਹਦੀ ਜਿੰਦ ਕਿਵੇਂ ਦੁੱਖ ਹੋਵੇਗੀ ਝੱਲਦੀ। ਜ਼ਰਾ ਬਹਿ ਕੇ ਸੱਜਣੋਂ ਸੋਚੋ, ਅੱਜ ਉਹਦੀ ਜਿੰਦ ਕਿਵੇਂ ਦੁੱਖ ਹੋਵੇਗੀ ਝੱਲਦੀ। ਲੋਕੋ ਆਓ ਹਾਅ ਦਾ ਮਾਰੀਏ ਨਾਅਰਾ, ਜਿੰਦ ਬਚਾ ਲਈਏ ਡੱਲੇਵਾਲ ਦੀ। ਕਾਰਪੋਰੇਟ ਘਰਾਣਿਆਂ ਵਾਲਿਆਂ ਦੀ ਹੁਣ ਅੱਖ ਪੰਜਾਬ ਦੇ ਉੱਤੇ ਆ। ਡੱਲੇਵਾਲ ਨੇ ਉਹਨੂੰ ਜਗਾਇਆ ਜਿਹੜੇ ਅਜੇ ਵੀ ਪਏ ਸੁੱਤੇ ਆ। ਜੇ ਹੁਣ ਵੀ ਨਾ ਤੁਸੀਂ ਜਾਗੇ ਸੱਜਣੋ, ਨਵੀਂ ਪੀੜ੍ਹੀ ਦਿਹਾੜੀਆਂ ਰਹੂ ਭਾਲਦੀ। ਜੇ ਹੁਣ ਵੀ ਨਾ ਤੁਸੀਂ ਜਾਗੇ ਸੱਜਣੋ, ਨਵੀਂ ਪੀੜ੍ਹੀ ਦਿਹਾੜੀਆਂ ਰਹੂ ਭਾਲਦੀ। ਲੋਕੋ ਆਓ ਹਾਅ ਦਾ ਮਾਰੀਏ ਨਾਅਰਾ, ਜਿੰਦ ਬਚਾ ਲਈਏ ਡੱਲੇਵਾਲ ਦੀ। ਹੁਣ ਵੇਲਾ ਸੱਜਣੋ ਆ ਗਿਆ ਆਪਣੀਆਂ ਨਸਲਾਂ ਤੇ ਫਸਲਾਂ ਬਚਾਉਣ ਦਾ। ਛੇਤੀ ਛੇਤੀ ਘਰ ਤੋਂ ਬਾਹਰ ਆ ਜਾਓ, ਹੁਣ ਵੇਲਾ ਨਹੀਂ ਮੂੰਹ ਛੁਪਾਉਣ ਦਾ। ਸਾਰੇ ਬਣਦਾ ਸਰਦਾ ਹਿੱਸਾ ਪਾ ਲਈਏ, ਇਹ ਵੀ ਗੱਲ ਇੱਕ ਮਿਸਾਲ ਦੀ। ਸਾਰੇ ਬਣਦਾ ਸਰਦਾ ਹਿੱਸਾ ਪਾ ਲਈਏ, ਇਹ ਵੀ ਗੱਲ ਇੱਕ ਮਿਸਾਲ ਦੀ। ਲੋਕੋ ਆਓ ਹਾਅ ਦਾ ਮਾਰੀਏ ਨਾਅਰਾ, ਜਿੰਦ ਬਚਾ ਲਈਏ ਡੱਲੇਵਾਲ ਦੀ। ਭਗਤ ਸਿੰਘ, ਕਰਤਾਰ ਸਰਾਭੇ ਨੂੰ ਗੁੱਸਾ ਇਸੇ ਤਰ੍ਹਾਂ ਗੁਲਾਮੀ ਤੋਂ ਚੜ੍ਹਿਆ ਸੀ। ਰਾਜਗੁਰੂ, ਸੁਖਦੇਵ, ਲਾਲਾ ਲਾਜਪਤ ਰਾਏ ਨੇ ਪਾਠ ਆਜ਼ਾਦੀ ਦਾ ਪੜ੍ਹਿਆ ਸੀ। ਊਧਮ ਸਿੰਘ ਜਾਨ ਤਲੀ ਤੇ ਧਰ ਕੇ ਤੁਰਿਆ, ਧਰਤੀ ਹਿੱਲ ਗਈ ਸਾਊਥ ਹਾਲ ਦੀ। ਊਧਮ ਸਿੰਘ ਜਾਨ ਤਲੀ ਤੇ ਧਰ ਕੇ ਤੁਰਿਆ, ਧਰਤੀ ਹਿੱਲ ਗਈ ਸਾਊਥ ਹਾਲ ਦੀ। ਲੋਕੋ ਆਓ ਹਾਅ ਦਾ ਮਾਰੀਏ ਨਾਅਰਾ, ਜਿੰਦ ਬਚਾ ਲਈਏ ਡੱਲੇਵਾਲ ਦੀ। ਜੇ ਨਾ ਡੱਲੇਵਾਲ ਬਚਾਇਆ ਜਾ ਸਕਿਆ, ਲਾਹਨਤਾਂ ਜੱਗ ਦੀਆਂ ਪੈਣਗੀਆਂ। ਮਾਤਾ ਭਾਗੋ ਵਰਗੀਆਂ ਮਾਵਾਂ ਸਾਨੂੰ ਫਿਰ ਦੱਸੋ ਕੀ ਕਿਸਾਨੋਂ ਕਹਿਣਗੀਆਂ। ਪਾ ਲਓ ਚੂੜੀਆਂ ਵੜ ਜੋ ਅੰਦਰ, ਕਹੋ ਲੱਗਦੀ ਏ ਠੰਡ ਸਿਆਲ ਦੀ। ਪਾ ਲਓ ਚੂੜੀਆਂ ਵੜ ਜੋ ਅੰਦਰ, ਕਹੋ ਲੱਗਦੀ ਏ ਠੰਡ ਸਿਆਲ ਦੀ। ਲੋਕੋ ਆਓ ਹਾਅ ਦਾ ਮਾਰੀਏ ਨਾਅਰਾ, ਜਿੰਦ ਬਚਾ ਲਈਏ ਡੱਲੇਵਾਲ ਦੀ। ਸਰਕਾਰਾਂ ਕਦੇ ਨਹੀਂ ਝੁਕਦੀਆਂ, ਸਰਕਾਰਾਂ ਨੂੰ ਬੇਲੀਓ ਝੁਕਾਉਣਾ ਪੈਂਦਾ ਏ। ਹੱਕ ਕੋਈ ਐਵੇਂ ਨਹੀਂ ਮਿਲਦੇ, ਹੱਕ ਲੈਣ ਲਈ ਤਾਂ ਅੱਗੇ ਆਉਣਾ ਪੈਂਦਾ ਏ। ਆਜ਼ਾਦੀ ਤਾਂ ਆਪਾਂ ਪਤਾ ਹੀ ਹੈ, ਸਿਰ ਹਮੇਸ਼ਾ ਰਹਿੰਦੀ ਏ ਭਾਲਦੀ। ਆਜ਼ਾਦੀ ਤਾਂ ਆਪਾਂ ਪਤਾ ਹੀ ਹੈ, ਸਿਰ ਹਮੇਸ਼ਾ ਰਹਿੰਦੀ ਏ ਭਾਲਦੀ। ਲੋਕੋ ਆਓ ਹਾਅ ਦਾ ਮਾਰੀਏ ਨਾਅਰਾ, ਜਿੰਦ ਬਚਾ ਲਈਏ ਡੱਲੇਵਾਲ ਦੀ।
ਕਿਸਾਨ ਵੀਰੋ, ਸਾਰੇ ਗਿਲੇ ਸ਼ਿਕਵੇ ਭੁਲਾ ਕੇ ਗੱਲ ਹੁਣ ਏਕੇ ਦੀ ਕਰੀਏ। ਕਿਸਾਨ ਵੀਰੋ, ਸਾਰੇ ਗਿਲੇ ਸ਼ਿਕਵੇ ਭੁਲਾ ਕੇ ਗੱਲ ਹੁਣ ਏਕੇ ਦੀ ਕਰੀਏ। ਹੁਣ ਨਾ ਆਪਾਂ ਢਿੱਲੇ ਪਈਏ, ਭਾਵੇਂ ਜੀਵੀਏ ਤੇ ਭਾਵੇਂ ਭਰਾਵੋ ਮਰੀਏ। ਹੁਣ ਨਾ ਆਪਾਂ ਢਿੱਲੇ ਪਈਏ, ਭਾਵੇਂ ਜੀਵੀਏ ਤੇ ਭਾਵੇਂ ਭਰਾਵੋ ਮਰੀਏ। ਜਸਵਿੰਦਰ ਭੁਲੇਰੀਆ ਰਲ ਕੇ ਮੋਰਚਾ ਜਿੱਤਣਾ ਅਸੀਂ ਘੜੀ ਹਰ ਹਾਲ ਦੀ। ਜਸਵਿੰਦਰ ਭੁਲੇਰੀਆ ਰਲ ਕੇ ਮੋਰਚਾ ਜਿੱਤਣਾ ਅਸੀਂ ਘੜੀ ਹਰ ਹਾਲ ਦੀ। ਲੋਕੋ ਆਓ ਹਾਅ ਦਾ ਮਾਰੀਏ ਨਾਰਾ, ਜਿੰਦ ਬਚਾ ਲਈਏ ਡੱਲੇਵਾਲ ਦੀ। ਲੋਕੋ ਆਓ ਹਾਅ ਦਾ ਮਾਰੀਏ ਨਾਰਾ, ਜਿੰਦ ਬਚਾ ਲਈਏ ਡੱਲੇਵਾਲ ਦੀ।